ਪਾਪ ਮੇਰੇ ਮੈਨੂੰ ਛੁਪਣ ਨਾ ਦੇਂਦੇ, ਪਾਪ ਮੇਰੇ ਮੈਨੂੰ ਛੁਪਣ ਨਾ ਦੇਂਦੇ, ਜਾਵਾਂ ਕਿਹੜੇ ਪਾਸੇ ਲੁਕਣ ਨਾ ਦੇਂਦੇ, ਜਾਵਾਂ ਕਿਹੜੇ ਪਾਸੇ ਲੁਕਣ ਨਾ ਦੇਂਦੇ। ਓ ਅਸਾਂ ਓ ਅਸਾਂ ਜੰਗਲਾਂ ਚ ਲੱਭਦਾ ਪਿਆ, ਹਾਸਿਆਂ ਚ ਰਾਹ ਨੀ ਗਵਾਇਆ, ਜੰਗਲਾਂ ਚ ਲੱਭਦਾ ਪਿਆ, ਹਾਸਿਆਂ ਚ ਰਾਹ ਨੀ ਗਵਾਇਆ, ਜੰਗਲਾਂ ਚ ਲੱਭਦਾ। ਮੈਨੂੰ ਤੇ ਮਾਰਿਆ ਰੱਬਾ ਤੇਰਿਆਂ ਨੇ ਪਾ, ਮੈਨੂੰ ਤੇ ਮਾਰਿਆ ਰੱਬਾ ਤੇਰਿਆਂ ਨੇ ਪਾ, ਹਾਲ ਕੀ ਲੁਕਾ ਰੱਬਾ ਵਿੱਚ ਪਰਦੇਸਾਂ, ਹਾਲ ਕੀ ਲੁਕਾ ਰੱਬਾ ਵਿੱਚ ਪਰਦੇਸਾਂ, ਹਾਲ ਕੀ ਲੁਕਾ ਰੱਬਾ ਵਿੱਚ ਪਰਦੇਸਾਂ, ਹਾਲ ਕੀ ਲੁਕਾ ਰੱਬਾ ਵਿੱਚ ਪਰਦੇਸਾਂ। ਓ ਅਸਾਂ ਓੜੀਏ, ਓ ਅਸਾਂ ਓੜੀਏ, ਜ਼ੁਲਮ ਕਮਾਇਆ, ਜੰਗਲਾਂ ਚ ਲੱਭਦਾ ਪਿਆ, ਹਾਸਿਆਂ ਚ ਰਾਹ ਨੀ ਗਵਾਇਆ, ਜੰਗਲਾਂ ਚ ਲੱਭਦਾ ਪਿਆ, ਹਾਸਿਆਂ ਚ ਰਾਹ ਨੀ ਗਵਾਇਆ, ਜੰਗਲਾਂ ਚ ਲੱਭਦਾ। ਤੇਰੇ ਬਿਨਾਂ ਨਾ ਕੋਈ ਮੇਰਾ ਸਹਾਰਾ, ਤੇਰੇ ਬਿਨਾਂ ਨਾ ਕੋਈ ਮੇਰਾ ਸਹਾਰਾ, ਤੇਰੇ ਤੋਂ ਬਗੈਰ ਨਾ ਨੀ ਕਦੀ ਨਾਰਾ,
ਤੇਰੇ ਤੋਂ
ਤੋਂ ਬਗੈਰ ਨਾ ਕਦੀ ਨਾਰਾ,
ਤੇਰੇ ਤੋਂ ਬਗੈਰ ਨਾ ਮਿਲਣਾ ਸਹਾਰਾ।
ਓਏ ਨਾ ਓਏ ਨਾ
ਜੁਰਮ ਕਮਾਇਆ, ਜੰਗਲਾਂ ਚ ਲੱਭਦਾ ਫਿਰਾਂ, ਮੈਂ ਤੇ ਹਾਸਿਆਂ ਚ ਰਾਜ ਗਵਾਇਆ, ਜੰਗਲਾਂ ਚ ਲੱਭਦਾ ਫਿਰਾਂ, ਮੈਂ ਤੇ ਹਾਸਿਆਂ ਚ ਰਾਜ ਗਵਾਇਆ, ਜੰਗਲਾਂ ਚ ਲੱਭਦਾ ਫਿਰਾਂ।
ਮੈਨੂੰ ਤੇ ਮਾਰਿਆ ਰੱਬਾ ਮੇਰੇ ਲੇਖਾ,
ਮੈਨੂੰ ਤੇ ਮਾਰਿਆ ਰੱਬਾ ਮੇਰੇ ਲੇਖਾ।
ਹਾਲ ਕੀ ਹੁੰਦਾ ਰੱਬਾ ਵਿੱਚ ਪਰਦੇਸਾਂ,
ਹਾਲ ਕੀ ਹੁੰਦਾ ਰੱਬਾ ਵਿੱਚ ਪਰਦੇਸਾਂ।
ਓਏ ਨਾ
ਓਏ ਨਾ ਓੜੀਏ, ਜੁਰਮ ਕਮਾਇਆ, ਜੰਗਲਾਂ ਚ ਲੱਭਦਾ ਫਿਰਾਂ, ਮੈਂ ਤੇ ਹਾਸਿਆਂ ਚ ਰਾਜ ਗਵਾਇਆ, ਜੰਗਲਾਂ ਚ ਲੱਭਦਾ ਫਿਰਾਂ, ਮੈਂ ਤੇ ਹਾਸਿਆਂ ਚ ਰਾਜ ਗਵਾਇਆ, ਜੰਗਲਾਂ ਚ ਲੱਭਦਾ ਫਿਰਾਂ, ਮੈਂ ਤੇ ਹਾਸਿਆਂ ਚ ਰਾਜ ਗਵਾਇਆ, ਜੰਗਲਾਂ ਚ ਲੱਭਦਾ ਫਿਰਾਂ।
ਹਾਲੇਲੂਇਆ।
ਹਾਲੇਲੂਇਆ,
ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਵਿੱਚੋਂ Sukar Masih ਦੇ ਦੁਆਰਾ ਭਜਨ ਸੁਣਿਆ ਹੈ। ਦਾਊਦ ਪਾਤਸ਼ਾਹ ਜਦੋਂ ਦਾਊਦ ਕੋਲੋਂ ਗਲਤੀ ਹੋਈ ਸੀ ਤੇ ਪੈਰ ਦੇ ਘੁੰਗਰੂ ਬੰਨ੍ਹ ਕੇ ਗਿੱਟੇ ਲਾ ਕੇ ਨੱਚਦਾ ਜੰਗਲਾਂ ਵਿੱਚ ਲੱਭਦਾ ਫਿਰਦਾ, ਕਹਿੰਦਾ, ਹੇ ਪਰਮੇਸ਼ਰ, ਮੈਂ ਤੇ ਹਾਸਿਆਂ 'ਚ ਰਾਜ ਗਵਾਇਆ ਤੇ ਜੰਗਲਾਂ 'ਚ ਲੱਭਦਾ ਫਿਰਾਂ, ਕਿਉਂਕਿ ਪਰਮੇਸ਼ਰ ਨੇ ਦਾਊਦ ਨੂੰ ਬਰਕਤ ਦਿੱਤੀ ਸੀ, ਛੋਟੀ ਅਵਸਥਾ ਦੇ ਵਿੱਚ ਉਹਨੂੰ ਚੁਣਿਆ ਸੀ, ਉੱਤੇ ਪਰਮੇਸ਼ਰ ਦਾ ਆਤਮਾ ਸੀ। ਔਰ ਇਹ ਦਾਊਦ ਸੀ ਜਿਹਨੇ ਜਾਤੀ ਗੁਲੀਅਤ ਦਾ ਸਿਰ ਕੱਟਿਆ ਸੀ। ਤੇ ਦਾਊਦ ਪਾਤਸ਼ਾਹ ਜਿਹੜਾ ਇਹ ਦਾਊਦ ਸੀ ਜਿਹਨੇ ਪਰਮੇਸ਼ਰ ਦੀ ਬਾਣੀ ਵਿੱਚ ਜ਼ਬੂਰਾਂ ਦੀ ਪੋਥੀ ਜਿਹੜੀ ਲਿਖੀ ਹੈ। ਇਹਦਾ ਪੁੱਤਰ ਸੀ ਸੁਲੇਮਾਨ, ਉਹ ਰਾਜਾ ਹੋਇਆ ਜਿਹਨੂੰ ਪਰਮੇਸ਼ਰ ਨੇ ਬੁੱਧ ਤੇ ਸਮਝ ਦਿੱਤੀ ਸੀ। ਦਾਊਦ ਬਾਦਸ਼ਾਹ ਕੋਲ ਜਦ ਗਲਤੀ ਹੋਈ ਤੇ ਪਰਮੇਸ਼ਰ ਨੇ ਉਹਦੇ ਤੋਂ ਰਾਜ ਜਿਹੜਾ ਪਿਆ, ਤੇ ਫਿਰ ਪੈਰੀਂ ਘੁੰਗਰੂ ਬੰਨ੍ਹ ਕੇ ਤੇ ਨੱਚਦਾ ਤੇ ਜੰਗਲਾਂ ਦੇ ਵਿੱਚ ਰੋ ਰੋ ਕੇ ਜਾ ਕੇ ਫਰਿਆਦ ਕਰਦਾ, ਪਰਮੇਸ਼ਰ, ਮੈਂ ਤੇ ਹਾਸਿਆਂ 'ਚ ਹੀ ਆਪਣਾ ਰਾਜ ਜਿਹੜਾ ਗਵਾ ਲਿਆ।
ਆਇਆ ਦਾ ਆਤਾ ਹੀ ਹੈ, ਮੈਂ ਤੇ ਹਾਸਿਆ ਚ ਰੱਜ ਗਵਾਇਆ ਤੇ ਜੰਗਲਾਂ ਚ ਲੱਭਦਾ ਫਿਰਾਂ। ਹਾਲੇਲੂਇਆ। ਅੱਜ ਵੀ ਪ੍ਰਭੂ ਯਿਸੂ ਮਸੀਹ ਜੋ ਪਰਮੇਸ਼ਰ ਜਿਹੜਾ ਹੈ, ਦੋ ਜਹਾਨ ਦਾ ਮਾਲਕ ਹੈ, ਜੋ ਕੋਈ ਵਿਸ਼ਵਾਸ ਨਾਲ ਉਹਦੇ ਭਵਨ ਦੇ ਵਿੱਚ, ਉਹਦੇ ਕਦਮਾਂ 'ਚ ਆਣ ਕੇ ਮੰਗਦਾ ਤੇ ਪਰਮੇਸ਼ਰ ਉਹਨੂੰ ਜ਼ਰੂਰ ਹੀ ਬਰਕਤਾਂ ਦਿੰਦਾ। ਪਰਮੇਸ਼ਰ ਦੀ ਬਾਣੀ 'ਚ ਜ਼ਬੂਰ ਇੱਕ ਸੌ ਤੇਰਾਂ 'ਚ ਲਿਖਿਆ ਵੀ ਉਹ ਰੂੜੀ ਤੋਂ ਚੁੱਕ ਕੇ ਤੇ ਪਰਬਤਾਂ ਵਿੱਚ ਬਿਠਾ ਦਿੰਦਾ ਹੈ। ਉਹ ਜੋ ਹੈ ਪਰਮੇਸ਼ਰ। ਆਈਏ ਅਸੀਂ ਪਰਮੇਸ਼ਰ ਨੇ ਜੋ ਜਿਹਨੂੰ ਕਿਸ ਬਰਕਤ ਦਿੱਤੀ ਉਹ ਗਵਾਹੀ ਦੇ ਸਕਦਾ। ਸਵੇਰੇ ਸੁਬਾਹ ਤਾਂ ਗੁੱਡੇ ਨੇ ਵਿਚਾਰ ਨਗਰ ਤੋਂ ਮੈਨੂੰ ਫੋਨ ਕੀਤਾ ਵੀ ਭਾਜੀ, ਮੈਂ ਤੇ ਸਿਰ ਨਹੀਂ ਉੱਠਦਾ ਤੇ ਗੋਡਾ ਜਿਹੜਾ ਹਿੱਲਦਾ ਨਹੀਂ, ਤੇ ਮੇਰੇ ਲਈ ਪ੍ਰਾਰਥਨਾ ਕਰ। ਕਿਉਂਕਿ ਸ਼ੁੱਕਰਵਾਰ ਅਸੀਂ ਬਾਈਬਲ ਪਾਠ ਕੀਤਾ ਸੀ, ਫਿਰ ਚੋਰ ਸਦਮਾ ਚ ਕੱਲ੍ਹ ਤੋਂ ਦੁਪਹਿਰੇ ਆਏ ਤੇ ਸ਼ਾਮ ਨੂੰ ਵੀ ਅਸੀਂ ਫਿਰ ਇਬਾਦਤ ਚ ਗਏ ਤੇ ਰਾਤੀ ਅਸੀਂ ਦੋ ਵਜੇ ਆਣ ਕੇ ਸੁੱਤੇ ਸਾਂ। ਸੁਬਾਹ ਉੱਠ ਕੇ ਫਿਰ ਮੈਂ ਪ੍ਰਾਰਥਨਾ ਕਰਕੇ ਤੇ ਮੁੜ ਕੇ ਮੈਂ ਸੌਂ ਗਿਆ ਤੇ ਉਧਰ ਇਹਨਾਂ ਦਾ ਫੋਨ ਆ ਗਿਆ ਤੇ ਮੁਸ਼ਕਲ ਹੋ ਗਿਆ, ਉੱਠ ਕੇ ਤੁਰਿਆ ਨੀ ਜਾਂਦਾ ਤੇ ਪ੍ਰਾਰਥਨਾ ਕਰੋ। ਮੈਂ ਭੈਣ, ਹੁਣੇ ਤੂੰ ਠੀਕ ਹੋ ਜਾਏਗੀ ਤੇ ਦਰਦ ਵੀ ਹਟ ਜਾਏਗੀ। ਪ੍ਰਭੂ ਦੀ ਕਿਰਪਾ ਹੋਈ, ਉਸ ਭੈਣ ਨੂੰ ਤੰਦਰੁਸਤੀ ਵਿੱਚ ਮਿਲੀ ਤੇ ਪਰਮੇਸ਼ਰ ਦੇ ਘਰ ਚ ਵੀ ਪਰਿਵਾਰ ਸਮੇਤ ਆਈ ਹੈ। ਅੱਜ ਜੋ ਗਵਾਹੀ ਹੈ, ਭੈਣ ਰਾਣੀ ਦੋ ਕੁ ਮਿੰਟ ਉੱਠ ਕੇ ਆਪਣੇ ਸ਼ਬਦ ਜਿਹੜੇ ਆ ਬੋਲਦੇ। ਇੱਥੇ ਖਲੋ ਕੇ ਗੱਲ ਕੋਈ ਨੀ, ਇੱਥੇ ਰਾਮ ਰਾਮ।
ਸਾਰਿਆਂ ਨੂੰ ਜੈ ਮਸੀਹ ਦੀ।
ਕਿਹਦਾ ਨਹੀਂ? ਅੱਛਾ, ਕੋਈ ਨੀ, ਰਾਮ ਨਹੀਂ। ਆਹ ਕਰਦੇ ਮੇਰੇ ਵੱਲ,
ਸਾਰਿਆਂ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਹੈ, ਮੇਰੀਆਂ ਬੱਚੀਆਂ ਦੋ ਸਾਲ ਤੋਂ ਬਾਹਰ ਰਹਿ ਰਹੀਆਂ ਨੇ।
ਮੇਰੇ ਵੱਲ ਕਰ।